ਦੋਸਤੋ, ਪਹਿਲਾਂ ਤਾਂ ਮਾਰਾਂਗੇ ਆਪਾਂ ਪੂਰੀ ਛੱਤ ਨੂੰ ਰੇਗਮਾਰ ਚੰਗੀ ਤਰ੍ਹਾਂ। ਰੇਗਮਾਰ ਮਾਰਨ ਦੇ ਨਾਲ ਛੱਤ ਤੋਂ ਪੂਰਾ ਘੱਟਾ ਮਿੱਟੀ ਝੜ ਜਾਂਦਾ ਆ ਤੇ ਛੱਤ ਸਾਫ਼ ਹੋ ਜਾਂਦੀ ਆ। ਦੋਸਤੋ, ਰੇਗਮਾਲ ਮਾਰਨ ਤੋਂ ਬਾਅਦ ਆਪਾਂ ਮਾਰਾਂਗੇ ਝਾੜੂ, ਤਾਂ ਜੋ ਘੱਟਾ ਮਿੱਟੀ ਜੋ ਵੀ ਛੱਤ ਨੂੰ ਚੰਬੜਿਆ ਸਾਰਾ ਝੜ ਜੇ। ਤਾਂ ਹੁਣ ਆਪਾਂ ਮਾਰਾਂਗੇ ਪ੍ਰਾਈਮਰ 'ਚ paint ਮਿਕਸ ਕਰਕੇ ਤੇ ਛੱਤ ਪੂਰੀ ਕਰ ਦਾਂਗੇ ਵਾਈਟ।
Stranded in the open, dried out tears of sorrow, lacking all emotion, staring down the barrel, waiting for the final gates to open to a new tomorrow, moving with the motion, following the light that sets me
ਦੋਸਤੋ, ਚਾਹ ਆਪਾਂ ਪੀ ਲਈ ਆ ਤੇ ਬਾਬੇ ਵਾਲਾ ਰੂਮ ਆਪਾਂ ਕਰਤਾ ਫਾਈਨਲ paint ਮਾਰਤਾ ਵਾ ਦੋ ਕੋਟ। ਤੇ ਧੁੰਦ ਵੇਖ ਲਓ, ਹਜੇ ਤੱਕ ਧੁੰਦ ਪਈ ਆ, ਦੇਖ ਲਓ। ਤੁਸੀਂ ਦੇਖ ਸਕਦੇ ਜੇ ਪਿੰਡ ਆਨੰਦਪੁਰ, ਜ਼ਿਲ੍ਹਾ ਤਰਨਤਾਰਨ, ਤੇ ਧੁੰਦ ਪੂਰੇ ਪਿੰਡ 'ਚ ਪਈ ਆ। ਚਾਹ ਆਪਾਂ ਪੀ ਚੁੱਕੇ ਆ ਤੇ ਬਾਬੇ ਵਾਲਾ ਰੂਮ ਤੁਹਾਨੂੰ ਦਿਖਾਉਂਦੇ, ਐ ਚਿੱਟਾ ਚਿੱਟਾ ਕਰਤਾ, ਵਾਈਟ ਵਾਈਟ ਕਰਤਾ, ਸ਼ਾਈਨਿੰਗ ਪੂਰੀ ਮਾਰਨ ਡਿਆ paint. ਆ ਦੇਖ ਲਓ, ਆ ਮੈਂ ਖੋਲਿਆ ਬੂਹਾ, ਇਹ ਆ ਦੇਖੋ, ਦੱਸੋ ਮਾਰਦਾ ਕਿ ਨਹੀਂ ਚਮਕਾਂ paint ਏਸ਼ੀਅਨ ਦਾ। ਆ ਮੇਰੀ ਬਾਲਟੀ ਟੰਗੀ ਆ। ਤੇ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਵਾਂ ਕਿ ਮੇਰੇ ਜਦੋਂ ਵੀ ਸਬਸਕ੍ਰਾਈਬਰ ਪੂਰੇ ਹੋ ਗਏ ਨਾ 1000, ਤੇ ਮੈਂ ਅੰਮ੍ਰਿਤਸਰ ਦਰਬਾਰ ਸਾਹਿਬ ਸ਼ਾਮਾਂ ਨੂੰ ਕੇਕ ਕੱਟਣ ਜਾਊਂਗਾ ਤੇ ਪੂਰੇ ਦਿਨ ਦਾ ਵਲੌਗ ਪਾਊਂਗਾ ਵੀ ਕਿੱਦਾਂ ਜਾਵਾਂਗੇ, ਮੱਥਾ ਵੀ ਟੇਕਾਂਗੇ। ਤੇ ਮੇਰੇ 1000 ਸਬਸਕ੍ਰਾਈਬਰ ਸਪੋਰਟ ਕਰੋ, ਪੂਰੇ ਕਰ ਦਿਓ ਤੇ ਆਪਾਂ ਥੋੜ੍ਹਾ ਜਿਹਾ ਆ paint ਦੇ ਕੰਮ 'ਚੋਂ, ਘੱਟੇ ਮਿੱਟੀ ਵਾਲੇ ਕੰਮ 'ਚੋਂ ਥੋੜ੍ਹਾ ਜਿਹਾ ਛੁਟਕਾਰਾ ਪਾ ਸਕੀਏ ਤੇ ਤੁਹਾਨੂੰ ਨਵੀਆਂ ਨਵੀਆਂ ਲੋਕੇਸ਼ਨਾਂ, ਨਵੇਂ ਨਵੇਂ ਸ਼ਹਿਰਾਂ 'ਚ, ਨਵੇਂ ਨਵੇਂ ਪਿੰਡਾਂ 'ਚ ਜਾ ਕੇ ਵਲੌਗ ਬਣਾ ਕੇ ਦਿਖਾਈਏ। ਸਪੋਰਟ ਕਰੋ, ਸਬਸਕ੍ਰਾਈਬਰ ਕਰੋ, ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਕਰੋ। Thank you.